ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵੇਰ ਦੇ ਪੌਣੇ ਪੰਜ ਪੌਣੇ ਪੰਜ ਵਜੇ ਆ ਤੇ ਮੇਲੇ ਤੇ ਚੱਲੇ ਆ। ਸੰਘਰਸ਼ ਲੜਨਾ ਪੈਣਾ ਜ਼ਿੰਦਗੀ ਨਾਲ ਤੇ ਸਪੋਰਟ ਕਰਿਆ ਕਰੋ ਸਾਰੇ ਭਰਾ ਹਨਾ, ਵਧੀਆ ਦੱਬ ਕੇ ਸ਼ੇਅਰ ਕਰਿਆ ਕਰੋ ਬਲੌਗ ਨੂੰ। ਸ਼ੁਰੂਆਤਾਂ ਕਰਦੇ ਆ ਸੁਨਾਮ ਸ਼ਹਿਰ ਤੋਂ, ਮਾਨਸਾ ਵਾਲੀ ਬੱਸ ਫੜਾਂਗੇ ਤੇ ਅੱਗੇ ਭਰਾ ਖੜੇ ਆ ਵਿੰਦਰੀ ਨੰਬਰਦਾਰ ਵਰਗੇ, ਤੇ ਆਜੋ ਫਿਰ ਉੱਥੇ ਹੀ ਮਿਲਦੇ ਆ ਅੱਗੇ। ਹਾਂਜੀ ਮਿੱਤਰੋ, ਟਰੈਕਟਰਾਂ ਕੋਲੇ ਪਹੁੰਚ ਗਏ ਤੇ ਟਰੈਕਟਰ ਦਿਖਾਈਏ ਤੁਹਾਨੂੰ ਅੱਜ। ਹੋਰ ਆ ਦੋ, ਇੱਕ ਦੋ ਨਵੇਂ ਜਨਕ ਸਰਪੰਚ ਵਰਗਿਆਂ ਦੇ।
ਟਰੈਕਟਰ ਮਗਰ ਜੇ ਕਿਉਂ ਆ ਗਿਆ ਇੰਨਾ ਯਾਰ? ਉੱਤੇ ਨਹੀਂ ਆਇਆ, ਉੱਤੇ ਹੱਲਿਆ ਨਹੀਂ।
ਹਾਂ ਸੀ ਜਨਕ ਸਰਪੰਚ ਵਾਲਾ ਟਰੈਕਟਰ,
ਨਾ ਉੱਥੇ ਦਾ ਪਈ ਆ ਉਹ।
ਉਹ ਸੀ ਮੇਮ ਵਾਲਿਆਂ ਦਾ।
ਝਾੜਦਾ ਝਾੜਦਾ ਮੰਦਰ ਕਰਕੇ ਤੇਰਾ ਵੀ ਕਰਕੇ ਝਾੜ ਦੇ।
ਪ੍ਰੈਸ਼ਰ ਚੈੱਕ ਕਰਦੇ ਆ, ਕਹਿੰਦੇ ਹਵਾ ਪਾਉਂਦੇ ਆ ਘੱਟਾ ਲਾਭੂ ਵਾਲੇ।
ਚੱਲ ਆ ਦੱਬ ਮਾਰ ਅੱਗੇ ਵੀ ਲਾਉਂ।
ਜੇ ਤੂੰ ਰਾਜ ਵੀ ਪਵਾ ਲੈਂਦੇ ਜੇ ਕੋਈ ਵਧੀਆ ਸੀ ਯਾਰ।
ਬਾਈ ਹਰਜਿੰਦਰ ਦੇ ਘਰੇ ਖੜੇ ਹੁੰਦੇ ਆ ਟਰੈਕਟਰ ਪਿਛਲੇ ਦੋ ਮੇਲਿਆਂ ਤੇ।
ਕਿੰਨੇ ਮਾਰਨੇ ਬੋਲ?
ਉਹ ਹੀ ਨਿਕਲਦਾ ਸਹੀ ਆ, ਮਾੜਾ ਮਾੜਾ ਨਿਕਲੂਗਾ।
ਤਿੰਨੇ ਚਾਰੇ ਟਰੈਕਟਰਾਂ ਦੀ ਜਨਕ ਤੋਂ ਵੀ ਪਵਾ ਲਓ ਹਵਾ।
ਉਹ ਕੱਲ ਜਿਹੜੀ ਰਵੀ ਵਾਲੀ ਵੀਡੀਓ ਪਾਈ।
ਇਹ ਵੀ ਟਰੈਕਟਰ ਚੜਾਉਣ ਲੱਗਿਆ, ਹੋ ਉੱਤੋਂ ਚੜੂਗਾ ਟਰੈਕਟਰ ਕੋਠੀ ਦੇ ਉੱਪਰ ਦੀ। ਲੈ ਵੀ ਟਰੈਕਟਰ ਦੇਖਿਓ ਉੱਪਰੋਂ ਚੜਦਾ। ਲੈ ਵੀ ਬੈਕ ਚੜਨ ਲੱਗਿਆ ਕਹਿੰਦੇ, ਭਾਈ ਹਰਜਿੰਦਰ ਬੈਠਾ ਉੱਤੇ। ਸਿੱਧਾ ਕਰ ਲੈ, ਜਮਾਂ ਨਾਲ ਲੱਗ ਗਿਆ ਬਾਡੀ ਦੇ। ਬਾਹਰ ਲੱਗ ਗਿਆ ਹੁਣ ਤਾਂ, ਜਮਾਂ ਬਾਡੀ ਦੇ ਨਾਲ ਲੱਗ ਗਿਆ। ਰੋਕ ਲੈ।
ਆ ਜਾਓ ਅਸਲੀ ਟੋਚਨ।
ਲੈ ਵੀ ਮਿੱਤਰੋ, ਚੱਲੇ ਮੇਲੇ ਤੇ। ਜਨਕ ਸਰਪੰਚ ਨੇ ਤਾਂ ਹੱਕ ਦਾ ਫਿਰ ਮੂਹਰੇ।
ਮਾਰ ਲਾ ਬੋਲ ਬਾਈ ਨੂੰ। ਹੈ ਲਾਭੂ ਆ ਕਹਿੰਦੇ ਮੇਮ ਵਾਲਾ ਗਰੁੱਪ। ਹੌਲੀ ਹੌਲੀ ਮੋੜੀ ਹੌਲੀ ਚੱਲ। ਮੰਡੀ 'ਚ ਪਹੁੰਚ ਗਏ ਮਿੱਤਰ ਪਿਆਰਿਓ, ਪਾ ਲਈ ਜਾਂਦੇ ਟ੍ਰਾਇਲ। ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ ਜੀ? ਹੋਰ ਬਾਈ, ਹੋਰ ਬਾਈ ਠੀਕ ਹੈ, ਵਧੀਆ। ਆ ਲਈ ਜਾਂਦੇ ਆ ਟ੍ਰਾਇਲ ਤੇ ਟਰੈਕਟਰ ਦਿਖਾ ਦਈਏ ਤੁਹਾਨੂੰ ਕਿੰਨੇ ਕਾ ਆਇਆ। ਐਂ ਧੱਕਾ ਕਰਦੇ ਆ ਬਾਈ ਬੰਦੇ, ਦੇਖ ਲਓ ਬਿਨਾਂ ਡਰਾਈਵਰਾਂ ਤੋਂ ਦੋਨੇ ਟਰੈਕਟਰ। ਆਹ ਧੱਕਾ ਤੁਹਾਡਾ ਬਿਨਾਂ ਡਰਾਈਵਰਾਂ ਤੋਂ ਹੈ।
ਵੀ ਚੱਲੇ ਆ।
ਅੱਛਾ,
ਹੁਣ ਕਮੇਟੀਆਂ ਨਵੇਂ ਰੂਲ ਕੱਢਣਗੀਆਂ ਨਾ।
ਆਪ ਹੀ ਕਲੱਚ ਛੁੱਟ ਗਏ।
ਹੁਣ ਕਮੇਟੀਆਂ ਕਹਿੰਦੇ ਕਹਿੰਦੇ ਟਰੈਕਟਰ ਛੱਡ ਦੋ, ਜਿਹੜਾ ਲੈ ਗਿਆ ਲੈ ਗਿਆ।
ਸਹੀ ਗੱਲ ਆ ਨਾ, ਇਹਦਾ ਰੌਲਾ ਦਾ ਰੂਲਾ, ਜਿਹੜਾ ਮਰਜ਼ੀ ਗੇਅਰ ਲਾ ਕੇ ਥੱਲੇ ਉਤਰ ਜਾਓ।
ਵਿੱਚ ਤਾਂ ਜਾਣ ਨਹੀਂ ਵਿੱਚ ਤਾਂ ਆਪਾਂ ਨੂੰ ਜਾਣ ਨਹੀਂ ਦਿੰਦੇ। ਦੇਖ, ਆਹ ਰੂਲ ਰਹਿ ਗਿਆ ਨਵਾਂ ਬਣਾਉਣ ਵਾਲਾ।
ਇਹ ਚਲਾ ਦਾਂਗੇ ਕੋਈ ਨਾ। ਉਧਰ ਇੱਕ ਸਾਈਡ ਕਹਿੰਦੇ ਸਤਨਾਮ ਹੈ ਤਰਨਾਟ ਗਰੁੱਪ ਵਾਲਾ ਤੇ ਦੂਜੀ ਸਾਈਡ ਸੇਵਕ ਬਰਾੜ ਜੇਡੀਐਲਸੀ ਗਰੁੱਪ ਦਾ। ਹੋ ਜਾਂਦਾ ਤਰਨਾਟ ਫਿਰ।
ਵੀਡੀਓ ਵੀ ਹੁਣ ਕਰ ਲਈ ਕਿਤੇ।
ਜੱਗੀ ਲੈਂਦਾ ਬਾਈ ਸਵਾਦ, ਕਹਿੰਦਾ ਮੈਂ ਉੱਤੇ ਬਹਿ ਕੇ ਵੇਟ ਟਰੈਕਟਰ ਦਾ ਉਹ ਕਰਕੇ ਦੇਖਦਾ, ਕਹਿੰਦਾ ਵੀ ਤੁਰਦਾ ਕਿ ਨਾ ਤੁਰਦਾ, ਕਹਿੰਦਾ ਪਿੱਛੇ ਲੰਬਾ ਵੇਟ ਕਰਕੇ। ਤੇਰੇ 'ਚ ਵਜਨ ਚਾਲੀ ਕਿਲੋ ਆ।
ਹੁਣ ਸੱਠ ਕਿਲੋ ਆ, ਸੱਠ ਕਿਲੋ ਦਾ। ਮਿੱਤਰੋ ਆਰ ਐਕਸ ਦੀ ਹੋ ਗਈ ਟਰਾਈ ਪੂਰੀ ਤੇ ਹੁਣ ਜੌਂਡੀਅਰ ਦੇ ਨਾਲ ਜਨਕ ਸਰਪੰਚ ਵਾਲੇ ਦੀ ਟਰਾਈ ਆ।
ਟਰਾਈਆਂ 'ਚ ਨਹੀਂ ਪਤਾ ਲੱਗਦਾ ਅਸਲ ਦੇ ਵਿੱਚ ਕੌਣ ਕੀ ਕਰਦਾ। ਟਰਾਈਆਂ 'ਚ ਕੁਛ ਰਿਜ਼ਲਟ ਆਉਂਦਾ ਤੇ ਜਦੋਂ ਅਸਲ ਗਰਾਊਂਡ ਦੇ ਵਿੱਚ ਜਾਂਦੇ ਨਾ ਅਸਲ, ਉਦੋਂ ਰਿਜ਼ਲਟ ਦਾ ਪਤਾ ਲੱਗਦਾ, ਉਦੋਂ ਕੁਛ ਹੋਰ ਹੀ ਹੋ ਜਾਂਦਾ। ਟਰਾਈਆਂ ਤੇ ਟਰਾਈਆਂ ਹੋ ਰਹੀਆਂ ਮੰਡੀ 'ਚ। ਆਹ ਦੇਖੋ ਪੈਂਦੀਆਂ ਲਾਟਾਂ, ਪੈਂਦਾ ਰਗਾੜ। ਮਿੱਤਰੋ, ਬਲੌਗ ਦਾ ਲਿਆ ਸਵਾਦ ਤੁਸੀਂ ਨੇ ਤੇ ਹੁਣ ਲਾਈਵ ਦੇਖਿਓ। ਤੇ ਓਕੇ ਬਾਈ, ਅਗਲੇ ਮੇਲੇ ਤੇ ਮਿਲਦੇ ਆ।